ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪ੍ਰਸ਼ਾਸਨ ਵੱਲੋਂ ਸਫਾਈ ਅਭਿਆਨ ਦੀ ਗੱਲ ਕੀਤੀ ਜਾਂਦੀ ਹੈ, ਪਰ ਤਰਨਤਾਰਨ ਵਿਖੇ ਕਈ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਕਾਂ ਦਾ ਆਖਣਾ ਹੈ ਕਿ ਕੂੜੇ ਕਾਰਨ ਗੰਦਗੀ ਫੈਲਦੀ ਹੈ ਅਤੇ ਬਿਮਾਰੀ ਵਾਲੇ ਮੱਛਰ ਪੈਦਾ ਹੁੰਦੇ ਹਨ, ਜੋ ਲੋਕਾਂ ਦੀ ਸਿਹਤ ਲਈ ਹਾਨੀਕਾਰਕ ਹਨ। ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਕਿ ਸ਼ਹਿਰ ਦੀ ਸਾਫ਼ ਸਫਾਈ ਵੱਲ ਖਾਸ ਧਿਆਨ ਦਿੱਤਾ ਜਾਵੇ।
ਮੈਂ ਇਸ ਵੇਲੇ ਮੰਡੀ ਦੇ ਵਿੱਚ ਖੜਾ ਜੀ। ਇੱਥੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਨੇ ਜੀ, ਜਿਹਦੇ ਨਾਲ ਕਿ ਸਮੇਂ ਸਮੇਂ ਨਾਲ ਬਿਮਾਰੀਆਂ ਦਾ ਜੋ ਗੜ੍ਹ ਬਣਦਾ ਜਾ ਰਿਹਾ ਹੈ ਜੀ। ਸੋ ਪ੍ਰਸ਼ਾਸਨ ਨੂੰ ਪਹਿਲੇ ਤੌਰ ਤੇ ਇਹ ਚਾਹੀਦਾ ਹੈ ਕਿ ਅਸੀਂ ਮੰਡੀ ਦੀ ਸਫਾਈ ਕਰਵਾਈਏ, ਤਾਂ ਜੋ ਸਮੇਂ ਸਿਰ ਅਸੀਂ ਇਸ ਦਾ ਹੱਲ ਕਰਕੇ ਬਿਮਾਰੀਆਂ ਤੋਂ ਬਚਿਆ ਜਾ ਸਕੇ। ਦੇਖੋ ਜੀ, ਰਾਹਗੀਰਾਂ ਨੂੰ ਇੱਥੇ ਬਹੁਤ ਮੁਸ਼ਕਲ ਹੈ। ਜਗ੍ਹਾ ਜਗ੍ਹਾ ਤੇ ਜੋ ਕੂੜੇ ਦੇ ਇੱਥੇ ਢੇਰ ਲੱਗੇ ਹੋਏ ਨੇ, ਗੰਦਗੀ ਦੇ ਢੇਰ ਲੱਗੇ ਹੋਏ ਨੇ। ਹਲਕੀ ਜਿਹੀ ਬਾਰਿਸ਼ ਜਦੋਂ ਹੁੰਦੀ ਹੈ ਤੇ ਇੱਥੇ ਛੱਪੜ ਵਰਗਾ ਮਾਹੌਲ ਪੈਦਾ ਹੋ ਜਾਂਦਾ ਹੈ ਜੀ। ਸੋ ਇਹਦੇ ਨਾਲ ਤੁਸੀਂ ਡੇਂਗੂ, ਚਿਕਨਗੁਨੀਆ ਵਰਗੀਆਂ ਬਿਮਾਰੀਆਂ ਜਾਂ ਹੋਰ ਜੋ ਇੱਥੇ ਵਸਨੀਕ ਰਹਿੰਦੇ ਨੇ ਜਾਂ ਆਉਣ ਜਾਣ ਵਾਲੇ ਨੇ, ਉਹਨਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ। ਦੇਖੋ ਜੀ, ਉਹਨਾਂ ਨੂੰ ਚਾਹੀਦਾ ਵਾ ਵੀ ਜਦੋਂ ਤੁਸੀਂ ਆਪਣਾ ਸਬਜ਼ੀ ਦਾ ਖਰੀਦ ਫਰੋਖਤ ਜਾਂ ਉਹਨੂੰ ਸੇਲ ਕਰਦੇ ਹੋ, ਉਸ ਉਪਰੰਤ ਜੋ ਕੂੜਾ ਹੈ ਉਸ ਨੂੰ ਸੁਚੱਜੀ ਥਾਂ ਤੇ ਕਿ ਤੁਸੀਂ ਡੰਪ ਕਰ ਸਕੋ। ਸੋ ਥਾਂ ਥਾਂ ਤੁਸੀਂ ਖਿਲਾਰਾ ਪਾ ਛੱਡਿਆ ਹੈ, ਇਹ ਚਾਹੀਦਾ ਨਹੀਂ ਹੈ ਜੀ, ਇਹ ਬਿਮਾਰੀਆਂ ਦਾ ਕਾਰਨ ਬਣਦਾ। ਮਹਿਕਮੇ ਨੂੰ ਇਹੋ ਅਪੀਲ ਆ ਜੀ, ਸਮੇਂ-ਸਮੇਂ ਸਿਰ ਆਪਣੇ ਜੋ ਸਫਾਈ ਅਭਿਆਨ ਆ ਉਹਨੂੰ ਤੁਸੀਂ ਲਗਾਤਾਰ ਕਰੋ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਫਾਈ ਅਤੇ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖ ਸਕੀਏ।
ਤਰਨਤਾਰਨ ਸ਼੍ਰੀ ਗੁਰੂ ਅਰਜਨ ਦੇਵ ਨਗਰੀ, ਜਿੱਥੇ ਸੈਂਕੜੇ ਨਹੀਂ ਹਜ਼ਾਰਾਂ ਸ਼ਰਧਾਲੂ ਰੋਜ਼ ਮੱਥਾ ਟੇਕਣ ਆਉਂਦੇ ਹਨ, ਤੇ ਜੇ ਸ਼ਹਿਰ ਦੇ ਵਿੱਚ ਸਾਫ਼ ਸਫਾਈ ਨਾ ਹੋਵੇ, ਗੰਦਗੀ ਹੋਵੇ, ਤਾਂ ਬਾਹਰੋਂ ਆਉਣ ਵਾਲੇ ਯਾਤਰੀ ਉਹ ਤਰਨਤਾਰਨ ਗੁਰੂ ਨਗਰੀ ਦਾ ਕੀ ਇੰਪ੍ਰੈਸ਼ਨ ਲੈ ਕੇ ਜਾਣਗੇ? ਐਡਮਿਨਿਸਟ੍ਰੇਸ਼ਨ ਦਾ ਫਰਜ਼ ਬਣਦਾ ਹੈ ਕਿ ਰੋਜ਼ਾਨਾ ਸਫਾਈ ਹੋਵੇ, ਜਿੱਥੇ ਕੂੜੇ ਦੇ ਢੇਰ ਲੱਗੇ ਉਹ ਚੁਕਾਏ ਜਾਣ। ਜਦੋਂ ਹਵਾ ਚੱਲਦੀ ਹੈ ਤਾਂ ਇਹ ਕੂੜੇ ਦੇ ਜੋ ਇਹਦੇ ਨਾਲ ਹੋਰ ਗੰਦਗੀ ਫੈਲਦੀ ਹੈ, ਮੱਛਰ ਆ ਜਾਂਦਾ ਹੈ, ਜਿਸ ਨਾਲ ਮਲੇਰੀਆ, ਡੇਂਗੂ, ਚਿਕਨਗੁਨੀਆ ਆਦਿ ਦੇ ਰੋਗ ਪੈਦਾ ਹੋ ਜਾਂਦੇ ਹਨ। ਜੇ EMPLOYEE ਦੀ ਕੋਈ ਕਮੀ ਹੈ ਤਾਂ it is duty of the administration ਕਿ ਉਹ ਲਿਖ ਕੇ ਸਰਕਾਰ ਨੂੰ ਦੇਣ ਕਿ ਇੱਥੇ EMPLOYEE ਦੀ ਕਮੀ ਹੈ, ਉਹ ਉਹਨਾਂ ਦੀ ਭਰਤੀ ਕੀਤੀ ਜਾਵੇ ਤਾਂ ਕਿ ਸਾਫ਼ ਸਫਾਈ ਹੋ ਸਕੇ।
ਸਾਰੇ ਭਾਰਤ ਵਿੱਚ ਨਰਿੰਦਰ ਮੋਦੀ ਜੀ ਨੇ ਕਿਹਾ ਹੈ ਕਿ ਸਵੱਛ ਭਾਰਤ ਬਣਾਇਆ ਜਾਏਗਾ। ਤਰਨਤਾਰਨ ਨਗਰ ਕੌਂਸਲ ਉਸੇ ਕਦਮ ਤੇ ਚੱਲਦਿਆਂ ਹੋਇਆਂ ਵੱਡੇ ਵੱਡੇ ਬੋਰਡ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ, ਜਿਸ ਵਿੱਚ ਲਿਖਿਆ ਹੈ ਨੂੰ ਸਾਫ਼ ਸੁਥਰਾ ਰੱਖਿਆ ਜਾਏ, ਬਾਗ ਨੂੰ ਸਾਫ਼ ਸੁਥਰਾ ਰੱਖਿਆ ਜਾਏ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਲੋਕੀ ਕੋਈ ਵੀ ਡਸਟਬਿਨ ਦੇ ਵਿੱਚ ਕੂੜਾ ਨਹੀਂ ਸੁੱਟਦਾ ਹੈ, ਬਾਹਰ ਹੀ ਕੂੜਾ ਲੋਕੀ ਸੁੱਟ ਜਾਂਦੇ ਹਨ, ਜਿਸ ਨਾਲ ਲੋਕਾਂ ਨੂੰ ਭਿਆਨਕ ਬਿਮਾਰੀਆਂ ਲੱਗ ਰਹੀਆਂ ਹਨ। ਇਸ ਲਈ ਪ੍ਰਸ਼ਾਸਨ ਨੂੰ ਕੁੰਭਕਰਨ ਦੀ ਨੀਂਦ ਤੋਂ ਜਾਗ ਕੇ ਸ਼ਹਿਰ ਦੀ ਸਫਾਈ ਕਰਾਉਣੀ ਚਾਹੀਦੀ ਹੈ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।